ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਇਸ ਤੋਂ ਪਹਿਲੇ ਭਾਗ ਦੇ ਵਿੱਚ ਆਪਾਂ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦੀ ਜੋ ਵਿਚਾਰ ਕੀਤੀ ਸੀ, ਸੱਚੇ ਪਾਤਸ਼ਾਹ ਸਤਿਗੁਰੂ ਨੇ ਸਾਨੂੰ ਸਮਝਾਉਣ ਦਾ ਯਤਨ ਕੀਤਾ ਸੀ, ਭਾਈ ਤੇਰੀ ਇਹ ਜਵਾਨੀ ਹੈ ਜਿਹੜੀ, ਇਹਨੂੰ ਅਜਾਈ ਨਾ ਜਾਣ ਦੇ। ਤੂੰ ਪਰਮਾਤਮਾ ਦੇ ਨਾਲ ਜੇ ਪਿਆਰ ਪਾਉਣਾ ਵੀ ਹੈ, ਮੁਹੱਬਤ ਪਾਉਣੀ ਚਾਹੁੰਦਾ, ਤੇ ਮੁਹੱਬਤ ਇਸ ਤਰ੍ਹਾਂ ਪਾ ਜਿਵੇਂ ਮੱਛੀ ਪਾਣੀ ਦੇ ਨਾਲ ਮੁਹੱਬਤ ਹੈ। ਪਾਣੀ ਤੋਂ ਬਿਨਾਂ ਮੱਛੀ ਦੀ ਮੌਤ ਹੋ ਜਾਂਦੀ ਹੈ, ਕਿਉਂਕਿ ਪਾਣੀ ਦੇ ਵਿੱਚ ਬਹੁਤ ਸਾਰੇ ਜੀਵ ਰਹਿੰਦੇ ਆ, ਪਰ ਐਗਜ਼ਾਮਪਲ ਗੁਰੂ ਸਾਹਿਬ ਨੇ ਮੱਛੀ ਦੀ ਸਾਨੂੰ ਦਿੱਤੀ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਤੇਰਾ ਜਿਹੜਾ ਜੀਵਨ ਹੈ ਬੀਤਦਾ ਜਾ ਰਿਹਾ, ਇੱਕ ਦਿਨ ਜਵਾਨੀ ਤੇਰੀ ਕਿਤੇ ਅਜਾਈ ਨਾ ਚਲੀ ਜਾਵੇ, ਉਸ ਤੋਂ ਬਾਅਦ ਫਿਰ ਬੁਢੇਪਾ ਆਉਂਦਾ ਜ਼ਿੰਦਗੀ ਦਾ। ਆਪਾਂ ਨੂੰ ਪਤਾ ਜਿਹੜੀ ਬੁਢੇਪੇ ਦੀ ਅਵਸਥਾ ਹੈ, ਜਿਹੜੀ ਬੁਢੇਪੇ ਦੀ ਸਟੇਜ ਹੈ, ਉਹ ਸਾਡੀ ਜ਼ਿੰਦਗੀ ਦੀ ਇੱਕ ਲਾਸਟ ਸਟੇਜ ਹੁੰਦੀ ਹੈ। ਸਾਰੇ ਆਪਾਂ ਸੂਝਵਾਨ ਆ, ਸਿਆਣੇ ਆ, ਤੁਸੀਂ ਸਾਰੇ ਜਾਣਦੇ ਹੋ। ਇਸ ਤੋਂ ਬਾਅਦ ਤਾਂ ਇੱਕ ਮੰਜ਼ਿਲ ਆ ਮੌਤ, ਉਹ 'ਤੇ ਹਰੇਕ ਬੰਦਾ ਪਹੁੰਚ ਹੀ ਜਾਂਦਾ। ਤੇ ਉਸ ਮੰਜ਼ਿਲ ਤੋਂ ਪਹਿਲਾਂ, ਉਸ ਮੌਤ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਦੱਸਦੇ ਆ, ਭਲਿਆ ਤੂੰ ਬਾਣੀ ਦੇ ਨਾਲ ਪਿਆਰ ਪਾ, ਉਸ ਪਰਮਾਤਮਾ ਦੇ ਨਾਲ ਪਿਆਰ ਪਾ ਲਾ ਜਿਹਨੇ ਤੈਨੂੰ ਇਸ ਸ੍ਰਿਸ਼ਟੀ ਤੇ ਇੰਨਾ ਸੋਹਣਾ ਸਰੀਰ ਦੇ ਕੇ ਭੇਜਿਆ, ਐਡੀ ਵੱਡੀ ਕਿਰਪਾ ਕਰਕੇ ਸ੍ਰਿਸ਼ਟੀ ਤੇ ਭੇਜਿਆ ਨਾ, ਉਹਦੇ ਲਈ ਸਮਾਂ ਬਣਾਇਆ ਕਰ ਜ਼ਿੰਦਗੀ 'ਚ, ਉਹਨੂੰ ਯਾਦ ਕਰਿਆ ਕਰ। ਗੁਰੂ ਸਾਹਿਬ ਜੀ ਸਾਨੂੰ ਦੱਸ ਰਹੇ ਆ। ਅੱਗੇ ਕੀ ਕਹਿੰਦੇ ਪਾਤਸ਼ਾਹ ਜੀ, ਕੀ ਕਿਰਪਾ ਕਰਦੇ ਆ, ਤੁਸੀਂ ਸਾਰੇ ਧਿਆਨ ਨਾਲ ਸੁਣਿਓ ਜੀ। ਬਿਰਧ ਭਇਓ ਸੂਝੇ ਨਹੀਂ, ਕਾਲ ਪਹੁੰਚਿਓ ਆਣ। ਗੁਰੂ ਪਾਤਸ਼ਾਹ ਜੀ ਕਹਿੰਦੇ, ਵੇਖ ਤੂੰ ਭਾਈ ਬੁੱਢਾ ਹੋ ਗਿਆ ਹੈ, ਬਿਰਧ ਭਇਓ ਸੂਝੇ ਨਹੀਂ, ਪਰ ਤੈਨੂੰ ਸੂਝ ਨਹੀਂ ਆਈ ਅਜੇ, ਜਾਣੀ ਤੂੰ ਸਮਝ ਨਹੀਂ ਰਿਹਾ, ਆਪਣੇ ਦੁਨਿਆਵੀ ਜਿਹੜੇ ਸਵਾਦ ਆ ਨਾ, ਉਹ ਛੱਡ ਨਹੀਂ ਰਿਹਾ। ਕਹਿੰਦੇ ਮੌਤ ਸਿਰ ਤੇ ਆ ਗਈ, ਕਾਲ ਪਹੁੰਚਿਓ ਆਣ। ਇਸ ਤੋਂ ਵੱਡੀ ਤਾਂ ਕੋਈ ਗੱਲ ਹੀ ਨਹੀਂ ਹੈ। ਜਦੋਂ ਬੰਦਾ ਬੁੱਢਾ ਹੋ ਗਿਆ, ਆਪਾਂ ਨੂੰ ਪਤਾ ਵੀ ਮੌਤ ਹੀ ਹੈ, ਇਸ ਤੋਂ ਬਾਅਦ ਤਾਂ ਹੋਰ ਤਾਂ ਕੁਛ ਨਹੀਂ ਹੈ। ਜੇ ਫਿਰ ਵੀ ਆਪਾਂ ਪਰਮਾਤਮਾ ਨੂੰ ਯਾਦ ਨਹੀਂ ਨਾ ਕਰਦੇ, ਉਹਦੇ ਲਈ ਸਮਾਂ ਨਹੀਂ ਕੱਢਦੇ, ਤਾਂ ਬਹੁਤ ਮਾੜੀ ਗੱਲ ਹੈ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਬਿਰਧ ਭਇਓ ਸੂਝੇ ਨਹੀਂ, ਕਾਲ ਪਹੁੰਚਿਓ ਆਣ, ਕਾਲ ਪਹੁੰਚਿਓ ਆਣ। ਅੱਗੇ ਗੁਰੂ ਪਾਤਸ਼ਾਹ ਜੀ ਕਿਰਪਾ ਕਰਦੇ ਹਨ, ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੇ ਭਗਵਾਨ। ਗੁਰੂ ਪਾਤਸ਼ਾਹ ਜੀ ਕਹਿੰਦੇ, ਨਾਨਕ ਆਖਦਾ ਹੈ, ਹੇ ਝੱਲਿਆ ਮਨੁੱਖ, ਹੇ ਬੇਸਮਝਿਆ ਪ੍ਰਾਣੀ, ਤੂੰ ਪਰਮਾਤਮਾ ਨੂੰ ਕਿਉਂ ਨਹੀਂ ਯਾਦ ਕਰਦਾ? ਤੇਰਾ ਇਹ ਜਿਹੜਾ ਸਮਾਂ ਹੈ ਬੀਤਦਾ ਜਾ ਰਿਹਾ। ਕਈ ਵਾਰੀ ਪਤਾ ਬੰਦਾ ਕੀ ਸੋਚਦਾ ਵੀ ਅਜੇ ਤਾਂ ਬਹੁਤ ਸਮਾਂ ਪਿਆ ਯਾਰ, ਅਜੇ ਤਾਂ ਜਵਾਨੀ ਦੇ ਦਿਨ ਹੈ, ਆਪਾਂ ਬਾਅਦ 'ਚ ਯਾਦ ਕਰ ਲਾਂਗੇ। ਪਰ ਇੱਕ ਗੱਲ ਯਾਦ ਰੱਖਿਓ, ਜਦੋਂ ਬੰਦਾ ਜਵਾਨੀ ਦਾ ਬਲ ਗਵਾ ਲੈਂਦਾ ਨਾ, ਬਾਣੀ ਦੇ ਵਿੱਚ ਗੁਰੂ ਨੇ ਸਾਨੂੰ ਸਾਰਾ ਕੁਝ ਸਮਝਾਇਆ ਹੈ। ਇਹ ਅੱਖਾਂ ਦੇ ਵਿੱਚ ਜਦੋਂ ਪਾਣੀ ਨਿਕਲਣ ਲੱਗ ਜਾਂਦਾ ਤੇ ਜ਼ਬਾਨ ਬੋਲ ਨਹੀਂ ਸਕਦੀ, ਕੰਨਾਂ ਦੇ ਰਾਹੀਂ ਸੁਣਨਾ ਜਦੋਂ ਬੰਦ ਹੋ ਜਾਂਦਾ ਨਾ, ਇੱਕ ਤਾਂ ਬੁਢੇਪਾ ਜਿਹੜਾ ਰੋਗ ਆ ਉਹ ਤਾਂ ਆਉਣਾ ਆਉਣਾ ਹੀ ਆ, ਪਤਾ ਹੀ ਆ ਆਪਾਂ ਨੂੰ, ਤਾਂ ਸਰੀਰ ਤੇ ਆਉਣਾ ਹੀ ਆ, ਹਰ ਇੱਕ ਦੇ ਆਉਣਾ ਨਾ ਬੁਢੇਪਾ ਰੋਗ ਤਾਂ। ਬੁਢੇਪੇ ਰੋਗ ਤੋਂ ਬਿਨਾਂ ਜੇ ਕਿਤੇ ਸਰੀਰ ਨੂੰ ਹੋਰ ਕੋਈ ਬਿਮਾਰੀ ਲੱਗ ਗਈ ਨਾ ਭਲਿਓ, ਫਿਰ ਜੇ ਤੁਸੀਂ ਜਵਾਨੀ ਵੇਲੇ ਤੁਸੀਂ ਨਹੀਂ ਯਾਦ ਕੀਤਾ ਨਾ ਪਰਮਾਤਮਾ ਨੂੰ, ਤੇ ਸੱਚ ਕਰਕੇ ਜਾਣਿਓ, ਤੁਸੀਂ ਸਮਾਜ ਦੇ ਵਿੱਚ ਰਹਿੰਦੇ ਹੋ, ਆਪਣੇ ਆਲੇ ਦੁਆਲੇ ਦੇਖਿਓ, ਉਹ ਫਿਰ ਬਜ਼ੁਰਗ ਹੋਇਆ ਬੰਦਾ ਵੀ ਪਰਮਾਤਮਾ ਨੂੰ ਯਾਦ ਨਹੀਂ ਕਰਦਾ, ਫਿਰ ਉਹ ਖੱਜਲ ਖੁਆਰ ਹੁੰਦਾ ਬਹੁਤ ਜ਼ਿਆਦਾ। ਅੱਗੇ ਗੁਰੂ ਪਾਤਸ਼ਾਹ ਜੀ ਇਹੀ ਗੱਲਾਂ ਸਾਨੂੰ ਸਮਝਾਉਂਦੇ ਹਨ। ਧਨ ਦਾਰਾ ਸੰਪਤ ਸਗਲ ਜਨ ਆਪਣੀ ਕਰ ਮਾਣ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜਾ ਇਹ ਧਨ ਦਾਰਾ ਆਪਣੀ ਇਸਤਰੀ ਨੂੰ, ਆਪਣੇ ਪਰਿਵਾਰ ਨੂੰ ਤੂੰ ਆਪ ਦਾ ਸਮਝਦਾ ਨਾ, ਇਹ ਜਾਇਦਾਦ ਨੂੰ ਆਪਣਾ ਸਮਝਦਾ, ਸੱਚ ਕਰਕੇ ਜਾਣ, ਇਹ ਤੇਰੇ ਨਾਲ ਕੋਈ ਨਹੀਂ ਨਿਭਣਾ, ਤੇਰੇ ਨਾਲ ਕਿਸੇ ਨੇ ਨਹੀਂ ਜਾਣਾ, ਇਹ ਸਾਰੀ ਇੱਥੇ ਹੀ ਰਹਿ ਜਾਣਾ। ਕਿਉਂਕਿ ਇਹ ਜਿਹੜੀਆਂ ਦੁਨਿਆਵੀ ਚੀਜ਼ਾਂ ਹੈ, ਇਹ ਜੀਵਨ ਗੁਜ਼ਾਰੇ ਦੇ ਲਈ ਹੈ ਤਾਂ ਜ਼ਰੂਰੀ ਹੈ। ਗੁਰਮੁਖ ਜਿਹੜੀ ਗੁਰਮਤਿ ਹੈ, ਗੁਰਮੁਖ ਨੂੰ ਇਹ ਗੱਲਾਂ ਨਹੀਂ ਸਿਖਾਉਂਦੀ ਕਿ ਤੂੰ ਆਪਣਾ ਪਰਿਵਾਰ ਛੱਡਣਾ ਜਾਂ ਕਿਰਤ ਕਮਾਈ ਛੱਡਣੀ ਹੈ। ਇਹ ਗੱਲਾਂ ਤੋਂ ਨਹੀਂ ਸਾਨੂੰ ਗੁਰੇਜ਼ ਪਰਮਾਤਮਾ ਨੇ ਕੀਤਾ। ਗੁਰੂ ਦਾ ਤਾਂ ਪਹਿਲਾ ਉਪਦੇਸ਼ ਹੀ ਇਹ ਹੈ ਵੀ ਕਿਰਤ ਕਰਨੀ ਹੈ ਤੇ ਨਾਮ ਜਪਣਾ, ਵੰਡ ਕੇ ਛਕਣਾ, ਪਰਿਵਾਰ ਦੇ ਵਿੱਚ ਰਹਿਣਾ ਹੈ। ਪਰ ਇਹ ਗੱਲਾਂ ਨੂੰ ਆਪਣੀਆਂ ਸੁਰਤ ਦੇ ਵਿੱਚ ਨਹੀਂ ਬਿਠਾਉਣਾ ਵੀ ਇਹ ਜੋ ਕੁਛ ਮੈਂ ਕੀਤਾ ਪਰਿਵਾਰ ਲਈ ਠੀਕ ਹੈ, ਤੇਰੀ ਡਿਊਟੀ ਲੱਗੀ ਹੈ, ਤੈਨੂੰ ਪਰਮਾਤਮਾ ਨੇ ਭੇਜਿਆ, ਤੇਰੇ ਮਗਰ ਤਿੰਨ ਚਾਰ ਮੈਂਬਰ ਆ, ਉਹਨਾਂ ਦੀ ਤੂੰ ਡਿਊਟੀ ਨਿਭਾ ਰਿਹਾ, ਬਿਲਕੁਲ ਆਪਣੀ ਫਰਜ਼ ਅਦਾ ਕਰੋ। ਪਰ ਉਸ ਫਰਜ਼ ਦੇ ਨਾਲ ਇੱਕ ਤੇਰਾ ਫਰਜ਼ ਇਹ ਵੀ ਹੈ, ਜਿਸ ਮਾਲਕ ਨੇ ਤੈਨੂੰ ਇਸ ਦੁਨੀਆ ਤੇ ਭੇਜਿਆ ਹੈ, ਜਿਸ ਪਰਮਾਤਮਾ ਨੇ ਤੈਨੂੰ ਇੰਨਾ ਸੋਹਣਾ ਸਰੀਰ ਬਖਸ਼ ਕੇ ਇਸ ਦੁਨੀਆ ਤੇ ਭੇਜਿਆ ਹੈ, ਉਹ ਵੀ ਤੇਰਾ ਫਰਜ਼ ਆ ਉਹਨੂੰ ਯਾਦ ਕਰਨਾ, ਉਹਦੀ ਯਾਦ ਨੂੰ ਆਪਣੀ ਸੁਰਤ ਦੇ ਵਿੱਚ ਰੱਖਣਾ, ਇਹ ਵੀ ਤੇਰਾ ਫਰਜ਼ ਆ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹੜੀ ਧਨ ਹੈ, ਇਹ ਤੇਰੀ ਦਾਰਾ, ਇਹ ਤੇਰੀ ਜਾਇਦਾਦ ਹੈ, ਇਹਨੂੰ ਆਪਣੇ ਨਾ ਸਮਝ, ਇਹ ਤੇਰਾ ਕੁਛ ਨਹੀਂ ਹੈ, ਇਹ ਤਾਂ ਇੱਕ ਤੇਰਾ ਇੱਕ ਗੁਜ਼ਾਰੇ ਕਰਨ ਲਈ ਹੈ ਸਾਰਾ ਕੁਛ, ਇਹ ਤਾਂ ਦੁਨਿਆਵੀ ਚੀਜ਼ਾਂ, ਪਰ ਉਹ ਨਾਮ ਆ ਨਾ ਸੱਚਾ, ਉਹਦੇ ਨਾਲ ਪ੍ਰੀਤ ਗੰਢ ਲਾ। ਪਾਤਸ਼ਾਹ ਜੀ ਕਹਿੰਦੇ, ਇਨ ਮੈਂ ਕਸ ਸੰਗੀ ਨਹੀਂ, ਨਾਨਕ ਸਾਚੀ ਜਾਣ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿੰਨੀਆਂ ਆਪਾਂ ਹੁਣ ਗੱਲਾਂ ਕੀਤੀਆਂ, ਇਹ ਇਹਨਾਂ 'ਚ ਕੁਛ ਵੀ ਸੱਚਾ ਨਹੀਂ ਹੈ।
ਇਹ ਤੇਰੇ ਸਾਥ ਦੇਣ ਵਾਲਾ ਨਹੀਂ ਹੈ, ਇਹ ਤੇਰੇ ਨਾਲ ਨਹੀਂ ਨਿਭਣਾ। ਜੇ ਤੂੰ ਇਸ ਦੁਨੀਆ ਤੇ ਇਕੱਲਾ ਆਇਆ ਤਾਂ ਇੱਕ ਦਿਨ ਇਕੱਲੇ ਨੇ ਜਾਣਾ ਹੈ। ਜਿੱਦੇ ਤੂੰ ਪਹਿਲੇ ਦਿਨ ਇਸ ਦੁਨੀਆ ਤੇ ਆਇਆ ਸੀ, ਉਹਦੇ ਵੀ ਤੇਰੀ ਲਿਵ ਟੁੱਟੀ ਸੀ ਪਰਮਾਤਮਾ ਦੇ ਨਾਲੋਂ, ਤੇ ਪਹਿਲੀ ਵਾਰ ਤੂੰ ਧਰਤੀ ਤੇ ਆਇਆ ਰੋਇਆ ਸੀ, ਤੇ ਅੱਜ ਫਿਰ ਤੂੰ ਉਹਦੇ ਕੋਲੇ ਜਾਣਾ ਜਿੱਥੋਂ ਆਇਆ ਸੀ। ਇਹਨਾਂ ਨੇ ਕਿਸੇ ਨੇ ਤੇਰਾ ਸਾਥ ਨਹੀਂ ਦੇਣਾ, ਤਾਂ ਕਰਕੇ ਉਹਦੇ ਨਾਮ ਦੇ ਨਾਲ ਆਪਾਂ ਜੁੜਨਾ ਕਰੀਏ। ਗੁਰੂ ਪਾਤਸ਼ਾਹ ਜੀ ਸਾਨੂੰ ਇਹ ਸਮਝਾ ਰਹੇ ਹਨ। ਪਤਤ ਉਧਾਰਨ ਭੈ ਹਰਨ ਹਰਨਾਥ ਕੇ ਨਾਥ। ਪ੍ਰਭੂ ਜੀ ਵਿਕਾਰੀਆਂ ਨੂੰ ਵਿਕਾਰਾਂ ਦੇ ਵਿੱਚੋਂ ਬਾਹਰ ਕੱਢਣ ਦੀ ਸਮਰੱਥਾ ਰੱਖਦੇ ਹਨ। ਸਾਰੇ ਡਰ, ਜਿੰਨੇ ਵੀ ਤੇਰੇ ਡਰ, ਉਹ ਦੂਰ ਕਰਨ ਦੀ ਸਮਰੱਥ ਹਨ। ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਨਿਖਸਮਿਆਂ ਦੇ ਖਸਮ ਹਨ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਕਹਿੰਦਾ ਹੈ ਪਤਤ ਉਧਾਰਨ, ਉਹ ਸਾਡੇ ਸਾਰੇ ਪਾਪ ਕੱਟਣ ਵਾਲਾ, ਉਹ ਸ਼ਕਤੀ ਜਿਹਦੇ ਬਾਰੇ ਗੁਰੂ ਤੇਗ ਬਹਾਦਰ ਸਾਹਿਬ ਜੀ ਤੈਨੂੰ ਸਮਝਾ ਰਹੇ ਆ, ਜਿਹਦੀ ਯਾਦ ਦੇ ਵਿੱਚ ਜੁੜਨ ਨੂੰ ਗੁਰੂ ਤੇਗ ਬਹਾਦਰ ਸਾਹਿਬ ਤੈਨੂੰ ਬੰਦਿਆ ਕਹਿ ਰਹੇ ਆ, ਇਹ ਉਸ ਵਾਹਿਗੁਰੂ ਪਰਮਾਤਮਾ ਦੀ ਗੱਲ ਹੋ ਰਹੀ ਹੈ। ਗੁਰੂ ਪਾਤਸ਼ਾਹ ਜੀ ਕਹਿੰਦੇ ਉਹ ਤੇਰੇ ਸਾਰੇ ਪਾਪ ਕੱਟਣ ਵਾਲਾ ਹੈ, ਉਹ ਤੇਰੇ ਸਾਰੇ ਡਰ ਦੂਰ ਕਰਨ ਵਾਲਾ ਹੈ। ਉਹ ਨਿਖਸਮਿਆਂ ਦਾ ਖਸਮ ਹੈ, ਉਹ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਨਾ ਹੁੰਦਾ, ਉਹਨਾਂ ਦਾ ਉਹ ਆਸਰਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਕਹੋ ਨਾਨਕ ਤੈ ਜਾਣੀਐ ਸਦਾ ਬਸਤ ਤੁਮ ਸਾਥ। ਨਾਨਕ ਆਖਦਾ ਹੈ, ਹੇ ਮਨਾ, ਉਸ ਪਰਮਾਤਮਾ ਨੂੰ, ਕਿਹੜੇ ਪਰਮਾਤਮਾ ਨੂੰ? ਜਿਹੜਾ ਨਿਖਸਮਿਆਂ ਦਾ ਖਸਮ ਹੈ, ਜਿਹੜਾ ਸਾਰੇ ਡਰ ਦੂਰ ਕਰਨ ਵਾਲਾ, ਜਿਹੜਾ ਸਾਰੇ ਵਿਕਾਰੀਆਂ ਨੂੰ ਵਿਕਾਰਾਂ ਚੋਂ ਕੱਢਣ ਵਾਲਾ, ਉਹਨੂੰ ਹਮੇਸ਼ਾ ਆਪਣੇ ਨਾਲ ਸਮਝ, ਉਹਨੂੰ ਆਪਣੀ ਸੁਰਤ ਦੇ ਵਿੱਚ ਰੱਖ। ਉਹ ਸਦਾ ਤੇਰੇ ਨਾਲ ਵਸਦਾ ਹੈ, ਉਹ ਹਮੇਸ਼ਾ ਤੇਰੇ ਨਾਲ ਰਹਿੰਦਾ। ਉਹਦੇ ਬਿਨਾਂ ਤੂੰ ਕੱਖ ਨਹੀਂ ਹੈ, ਉਹਦੀ ਯਾਦ ਬਿਨਾਂ ਤੇਰੀ ਕੋਈ ਹੋਂਦ ਹੀ ਨਹੀਂ ਹੈ। ਬੇਸ਼ੱਕ ਤੂੰ ਸਰੀਰ ਲੈ ਕੇ ਤੁਰਿਆ ਫਿਰਦਾ, ਪਰ ਆਤਮਿਕ ਤੌਰ ਤੇ ਤੂੰ ਮਰਿਆ ਹੋਇਆ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਧੰਨ ਧੰਨ ਜੈ ਤੋ ਕੋ ਦੀਓ ਤਾਂ ਸਿਓ ਨਾ ਕੀਨ। ਜਿਸ ਪਰਮਾਤਮਾ ਨੇ ਤੈਨੂੰ ਇਹ ਸਰੀਰ ਦਿੱਤਾ, ਧਨ ਦਿੱਤਾ, ਉਸ ਨਾਲ ਤੂੰ ਪਿਆਰ ਹੀ ਨਹੀਂ ਪਾਇਆ। ਕਿੱਡੀ ਵੱਡੀ ਗੱਲ ਆ, ਸੱਚ ਕਰਕੇ ਜਾਣਿਓ ਗੁਰਮੁਖੋ, ਆਹ ਗੱਲ ਜ਼ਰੂਰ ਸੋਚੋ। ਜਿੰਨੇ ਵੀ ਆਪਾਂ ਬੈਠੇ ਆ ਸਾਰੇ, ਜੋ ਵੀ ਸੁਣ ਰਿਹਾ, ਇਸ ਦੁਨੀਆ ਦੇ ਵਿੱਚ ਆਪਾਂ ਸਮਾਜ ਦੇ ਵਿੱਚ ਰਹਿੰਦੇ ਹਾਂ, ਜੇ ਕੋਈ ਬੰਦਾ ਪ੍ਰੋਬਲਮ ਦੇ ਵਿੱਚ ਆ ਗਿਆ, ਬਹੁਤ ਵੱਡੀ ਸਮੱਸਿਆ ਆ ਗਈ, ਕੋਈ ਬੰਦਾ ਉਹਦੀ ਮਦਦ ਕਰ ਦਿੰਦਾ, ਉਹਨੂੰ ਪਹਿਲਾਂ ਵਾਲੇ ਸਥਾਨ ਤੇ ਆ ਕੇ ਖੜ੍ਹਾ ਕਰ ਦਿੰਦਾ, ਪਹਿਲੀ ਵਾਲੀ ਸਟੇਜ ਤੇ, ਤੇ ਬੰਦਾ ਉਹਦਾ ਅਹਿਸਾਨ ਭੁੱਲ ਜੇ, ਤੇ ਜਿਹੜੇ ਬੰਦੇ ਨੇ ਮਦਦ ਕੀਤੀ ਹੁੰਦੀ ਨਾ, ਉਹ ਪਤਾ ਕੀ ਕਹਿੰਦਾ? ਕਹਿੰਦਾ ਯਾਰ ਬੜਾ ਖਰਾਬ ਬੰਦਾ ਹੈ। ਕਹਿੰਦਾ ਮੈਂ ਇਹਦੇ ਔਖੇ ਟਾਈਮ ਤੇ ਇਹਦੀ ਮਦਦ ਕੀਤੀ ਸੀ, ਪਰ ਇਹਨੇ ਮੇਰਾ ਗੁਣ ਨਹੀਂ ਜਾਣਿਆ। ਇੱਕ ਉਹਨੇ ਕੋਈ ਨਿੱਕਾ ਮੋਟਾ ਕੰਮ ਹੀ ਕੀਤਾ, ਭਲਾ ਦੁਨਿਆਵੀ ਪੈਸਿਆਂ ਦੀ ਮਦਦ ਕਰਤੀ ਹੋਣੀ ਜਾਂ ਹੋਰ ਕੋਈ ਕੰਮ ਅੜਿਆ ਵਾ ਸਾਡਾ ਕੱਢਤਾ ਹੋਣਾ। ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਵੀ ਜਿਹਨੂੰ ਤੈਨੂੰ ਇੰਨਾ ਸੋਹਣਾ ਸਰੀਰ ਬਖਸ਼ਿਆ ਆ, ਕਿੰਨੀਆਂ ਸੋਹਣੀਆਂ ਸਾਨੂੰ ਅੱਖਾਂ ਬਖਸ਼ੀਆਂ, ਕਦੇ ਡੀਪਲੀ ਸੋਚ ਕੇ ਦੇਖਿਓ, ਜੇ ਅੱਖਾਂ ਹੀ ਨਾ ਹੁੰਦੀਆਂ ਤੇ ਅੱਜ ਆਪਾਂ ਸ੍ਰਿਸ਼ਟੀ ਦਾ ਆਨੰਦ ਲੈਂਦੇ, ਨਜ਼ਾਰਾ ਲੈਂਦੇ ਨੇ। ਹੁਣ ਆਪਾਂ ਕਈ ਵਾਰੀ ਕੋਈ ਉਹਦੀ ਅਦਭੁਤ ਬਣਾਈ ਚੀਜ਼ ਦੇਖਦੇ ਹਾਂ, ਮੰਨ ਲਓ ਕਿਸੇ ਕੋਈ ਵੀ ਬੰਦਾ ਹੈ, ਚਾਹੇ ਉਹ ਪਰਮਾਤਮਾ ਨਾਲ ਟੁੱਟਿਆ ਹੋਇਆ ਹੀ ਹੈ, ਕਿਤੇ ਆਪਾਂ ਨਵੀਂ ਜਗ੍ਹਾ ਘੁੰਮਣ ਜਾਂਦੇ ਹਾਂ ਤੇ ਜਦੋਂ ਕੋਈ ਅਦਭੁਤ ਉਹਦੀਆਂ ਬਣਾਈਆਂ ਹੋਈਆਂ ਪਹਾੜੀਆਂ ਜਾਂ ਕੋਈ ਇਹੋ ਜਿਹੇ ਦਰਖਤ ਵੇਖਦੇ ਹਾਂ, ਇਹੋ ਜਿਹਾ ਕੋਈ ਪੰਛੀ ਵੇਖਦੇ ਹਾਂ, ਤੇ ਦੇਖ ਕੇ ਆਪਾਂ ਕਹਿੰਦੇ ਯਾਰ ਕਿਆ ਬਾਤ ਹੈ ਯਾਰ, ਕਿੰਨਾ ਵਧੀਆ ਬਣਾਇਆ। ਜੇ ਅੱਖਾਂ ਹੀ ਨਾ ਹੁੰਦੀਆਂ ਤੇ ਤੂੰ ਇਹ ਕਿਆ ਬਾਤ ਬੋਲਣੀ ਸੀ? ਨਹੀਂ ਬੋਲਣਾ ਸੀ ਨਾ। ਇਹ ਉਹਦੀ ਕਿਰਪਾ ਹੈ। ਹੁਣ ਕੰਨ ਬਖਸ਼ਿਆ ਸਾਨੂੰ, ਚਾਹੇ ਬੰਦਾ ਪਰਮਾਤਮਾ ਤੋਂ ਟੁੱਟਿਆ ਹੋਇਆ ਹੈ, ਕੰਨਾਂ ਦਾ ਰਸ ਤਾਂ ਲੈਂਦਾ ਨਾ, ਚਾਹੇ ਉਹ ਗਾਣੇ ਸੁਣ ਕੇ ਲੈਂਦਾ, ਉਹਦੇ ਕੋਈ ਤਾਂ ਉਹਨੇ ਆਪਦੇ ਖੁਰਾਕ ਤਾਂ ਬਣਾ ਰੱਖੀ ਹੈ ਨਾ। ਵੈਸੇ ਗਾਣੇ ਸੁਣਨਾ ਕੋਈ ਚੰਗੀ ਗੱਲ ਨਹੀਂ ਹੈ, ਬਾਣੀ ਇਹ ਗੱਲਾਂ ਤੋਂ ਸਾਨੂੰ ਪਰਹੇਜ਼ ਕਰਦੀ ਹੈ, ਰੋਕਦੀ ਹੈ। ਕੰਨ ਗਾਣੇ ਸੁਣਨ ਨੂੰ ਨਹੀਂ ਦਿੱਤੇ, ਪਰ ਇੱਕ ਮੈਂ ਗੱਲ ਕਰ ਰਿਹਾ ਜੇ ਬੰਦਾ ਪਰਮਾਤਮਾ ਤੋਂ ਟੁੱਟਿਆ ਹੋਇਆ ਹੈ, ਜੇ ਉਹ ਗਾਣੇ ਵੀ ਸੁਣ ਰਿਹਾ ਤੇ ਕੰਨਾਂ ਨਾਲ ਹੀ ਰਸ ਲੈ ਰਿਹਾ ਨਾ, ਤੇ ਜੇ ਕੰਨ ਹੀ ਨਾ ਹੁੰਦੇ ਫਿਰ ਉਹ ਗਾਣੇ ਸੁਣਦਾ ਨਹੀਂ ਸੁਣਦਾ ਸੀ। ਤੇ ਭਾਈ ਜੇ ਤੈਨੂੰ ਅੱਖਾਂ ਤੇ ਕੰਨ ਉਹਨੇ ਸਹੀ ਸਲਾਮਤ ਇੰਨਾ ਸੋਹਣਾ ਸਰੀਰ ਬਖਸ਼ਿਆ ਨਾ, ਜਿਹਨੇ ਤੈਨੂੰ ਇਹ ਸਰੀਰ ਦਿੱਤਾ ਹੈ, ਇਹ ਸਾਰਾ ਕੁਝ ਦਿੱਤਾ ਹੈ, ਤਨ ਦਿੱਤਾ ਹੈ, ਧਨ ਦਿੱਤਾ ਹੈ, ਉਹਦੇ ਨਾਲ ਤੂੰ ਪਿਆਰ ਹੀ ਨਹੀਂ ਪਾਇਆ, ਐਦੂੰ ਕੋਈ ਮਾੜੀ ਗੱਲ ਹੋ ਸਕਦੀ ਹੈ? ਜਿਸ ਪਰਮਾਤਮਾ ਨੇ ਸਾਨੂੰ ਐਡੀ ਵੱਡੀ ਸਾਡੇ ਤੇ ਬਖਸ਼ਿਸ਼ ਕੀਤੀ ਹੋਵੇ ਤੇ ਸਾਡੀ ਜ਼ਿੰਦਗੀ ਦੇ ਵਿੱਚ ਉਹਦੇ ਨਾਮ ਜਪਣ ਦੇ ਲਈ, ਉਹਦੀ ਯਾਦ ਦੇ ਵਿੱਚ ਬੈਠਣ ਦੇ ਲਈ ਸਾਡੇ ਕੋਲ ਸਮਾਂ ਹੀ ਨਾ ਹੋਵੇ, ਇਸ ਤੋਂ ਘਿਨੌਰੀ ਹਰਕਤ ਹੋਰ ਕੋਈ ਹੋ ਸਕਦੀ ਹੈ? ਇਸ ਤੋਂ ਮਾੜੀ ਗੱਲ ਕੋਈ ਹੋਰ ਹੋ ਸਕਦੀ ਹੈ? ਇਹ ਸੋਚਿਓ, ਇਹ ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਦੱਸ ਰਹੇ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ।
ਨਾਨਕ ਆਖਦਾ ਹੈ, ਹੇ ਝੱਲਿਆ ਮਨੁੱਖਾ, ਜਦੋਂ ਤੇਰਾ ਨਾਮ ਜਪਣ ਦਾ ਸਮਾਂ ਸੀ, ਉਹ ਸਮਾਂ ਤਾਂ ਤੂੰ ਕੱਢ ਲਿਆ, ਵਿਕਾਰਾਂ 'ਚ ਲੱਗਿਆ ਰਿਹਾ। ਹੁਣ ਤੂੰ ਬੁੱਢਾ ਹੋ ਗਿਆ, ਮੰਜੇ ਤੇ ਪਿਆ, ਬਿਮਾਰੀ ਤੈਨੂੰ ਚੁੰਬੜ ਗਈ ਹੈ ਕੋਈ ਨਾ ਕੋਈ। ਤੇ ਜੇ ਆਪਣੇ ਜੀਵਨ ਦੀ ਜਿਹੜੀ ਰੀਲ ਆ ਨਾ, ਜਿਹੋ ਜਿਹੇ ਕੰਮ ਕੀਤੇ, ਉਹ ਜੋ ਚੱਲਦੀ ਹੈ ਫਿਰ ਦਿਮਾਗ ਦੇ ਵਿੱਚ ਅੱਖਾਂ ਦੇ ਸਾਹਮਣੇ ਆਉਂਦੀ ਹੈ ਨਾ, ਇਹ ਰੀਲ ਚੱਲਦੀ ਹੈ। ਤੁਸੀਂ ਵੀ ਸਮਾਜ 'ਚ ਰਹਿੰਦੇ ਹੋ, ਆਪਾਂ ਨੂੰ ਸਾਰਿਆਂ ਨੂੰ ਪਤਾ ਕਈ ਵਾਰੀ ਜਦੋਂ ਬੰਦੇ ਦੀ ਕਿਸੇ ਦੀ ਕੋਈ ਆਖਰੀ ਸਟੇਜ 'ਤੇ ਹੁੰਦਾ ਨਾ, ਉਹ ਫਿਰ ਇੱਕਦਮ ਡਰਦਾ, ਉਹ ਮੈਨੂੰ ਜਮਦੂਤ ਲੈਣ ਆ ਗਏ, ਉਹ ਮੈਨੂੰ ਫਲਾਨਾ ਲੈਣ ਆ ਗਿਆ, ਉਹ ਮੈਨੂੰ ਡਰਾਉਂਦੇ ਆ। ਉਹ ਕੀ, ਉਹ ਇੱਕ ਰੀਲ ਚੱਲਦੀ ਹੈ ਸਾਡੇ ਜਿਹੜੇ ਵਿਕਾਰ ਕੀਤੇ, ਉਹ ਰੀਲ ਚੱਲਦੀ, ਉਹਨਾਂ ਤੋਂ ਫਿਰ ਡਰਦਾ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਕਹੋ ਨਾਨਕ ਨਰ ਬਾਵਰੇ, ਉਹ ਬੇਸਮਝਿਆ ਮਨੁੱਖਾ, ਉਹ ਝੱਲਿਆ ਮਨੁੱਖਾ, ਅਬ ਕਿਉ ਡੋਲਤ ਦੀਨ, ਹੁਣ ਕਿਉਂ ਘਬਰਾਇਆ ਫਿਰਦਾ? ਜਿਹੜਾ ਸਮਾਂ ਸੀ ਜਵਾਨੀ ਦਾ, ਉਦੋਂ ਤਾਂ ਤੂੰ ਯਾਦ ਨਹੀਂ ਕੀਤਾ ਤੇ ਹੁਣ ਘਬਰਾਉਣਾ ਫਿਰਦਾ। ਗੁਰੂ ਪਾਤਸ਼ਾਹ ਜੀ ਕਹਿੰਦੇ, ਫਿਰ ਅੱਗੇ ਗੱਲ ਕੀ ਕਹਿ ਰਹੇ ਆ ਪਾਤਸ਼ਾਹ ਜੀ? ਕਹਿੰਦੇ, ਧਨ ਧਨ ਸੰਪੈ ਸੁਖ ਦੀਓ ਅਰਜਨੀ ਕੇ ਧਾਮ। ਜਿਸ ਪਰਮਾਤਮਾ ਨੇ ਸਰੀਰ ਦਿੱਤਾ, ਧਨ ਦਿੱਤਾ, ਜਾਇਦਾਦ ਦਿੱਤੀ, ਸੁੱਖ ਦਿੱਤੇ ਅਤੇ ਸੋਹਣੇ ਘਰ ਦਿੱਤੇ ਆ। ਇਹ ਪਰਮਾਤਮਾ ਦੀ ਗੱਲ ਆ ਵੀ ਏਡੀ ਵੱਡੀ ਸਾਡੇ ਤੇ ਉਹਨੇ ਕਿਰਪਾ ਕੀਤੀ ਹੈ। ਸਾਰਿਆਂ ਕੋਲੇ, ਆਪਣੇ ਕੋਲ ਕਿੰਨੀਆਂ ਫੈਸਿਲਿਟੀਆਂ ਅੱਜ, ਕਿੱਡੀ ਵੱਡੀ ਕਿਰਪਾ ਕੀਤੀ ਹੈ। ਤੇ ਗੁਰੂ ਪਾਤਸ਼ਾਹ ਜੀ ਅੱਗੇ ਕਹਿੰਦੇ, ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ। ਗੁਰੂ ਪਾਤਸ਼ਾਹ ਜੀ ਕਹਿੰਦੇ, ਜਿਹਨੇ ਤੈਨੂੰ ਸੁੱਖ ਦਿੱਤੇ ਆ, ਸੋਹਣਾ ਸਰੀਰ ਦਿੱਤਾ ਹੈ, ਧਨ ਦਿੱਤਾ ਹੈ, ਜਾਇਦਾਦ ਦਿੱਤੀ ਹੈ, ਨਾਨਕ ਆਖਦਾ, ਹੇ ਮਨਾ ਸੁਣ, ਆ ਗੁਰੂ ਦੀ ਗੱਲ ਸੁਣ, ਫੇਰ ਵੀ ਤੂੰ ਉਹਨੂੰ ਯਾਦ ਨਹੀਂ ਕਰਦਾ, ਉਹਦੇ ਲਈ ਸਮਾਂ ਨਹੀਂ ਕੱਢਦਾ। ਦੱਸੋ ਭਾਈ, ਹੁਣ ਤੁਸੀਂ ਸਾਰੇ ਪੜ੍ਹੇ ਲਿਖੇ ਆ, ਆਪ ਹੀ ਦੱਸੋ, ਜਿਹੜੇ ਪਰਮਾਤਮਾ ਵਾਹਿਗੁਰੂ ਨੇ ਸਾਨੂੰ ਸਾਰਾ ਕੁਝ ਬਖਸ਼ਿਆ ਤੇ ਆਪਾਂ ਉਹਦੇ ਲਈ ਸਮਾਂ ਹੀ ਨਾ ਕੱਢੀਏ। ਆਪ ਹੀ ਤੁਸੀਂ ਰਿਜ਼ਲਟ ਕੱਢੋ ਵੀ ਉਹਨੂੰ ਕੀ ਕਹਾਂਗੇ ਆਪਾਂ। ਕਿੱਡੀ ਮਾੜੀ ਗੱਲ ਆ ਨਾ। ਜਿੰਨੇ ਵੀ ਮੇਰੇ ਵੀਰ ਭਰਾ ਸੁਣ ਰਹੇ ਆ, ਕੋਈ ਵੀ ਮਾਈ ਭਾਈ ਸੁਣ ਰਿਹਾ, ਸੱਚ ਕਰਕੇ ਜਾਣਿਓ, ਚਾਹੇ ਤੁਸੀਂ ਮੇਰੀ ਵੀਡੀਓ ਸੁਣੋ ਚਾਹੇ ਨਾ ਸੁਣੋ, ਮੈਨੂੰ ਕੋਈ ਗੱਲ ਨਹੀਂ, ਪਰ ਮੇਰਾ ਇੱਕ ਹੋਕਾ ਦਿੰਨਾ ਮੈਂ, ਗੁਰਬਾਣੀ ਦੇ ਨਾਲ ਜੁੜੋ ਭਾਈ। ਗੁਰਬਾਣੀ ਤੋਂ ਬਿਨਾਂ ਕੋਈ ਵੀ ਉਧਾਰ ਨਹੀਂ ਹੈ। ਸੱਚ ਕਰਕੇ ਜਾਣਿਓ, ਗੁਰਬਾਣੀ ਤੋਂ ਬਿਨਾਂ, ਤੁਸੀਂ ਗੁਰਬਾਣੀ ਦੇ ਨਾਲ ਜੁੜੋ, ਨਿੱਤਾ ਪ੍ਰਤੀ ਗੁਰਬਾਣੀ ਦੇ ਪਾਠ ਕਰੋ, ਸੋਚ ਨੂੰ ਪੋਜ਼ੀਟਿਵ ਰੱਖੋ। ਗੁਰੂ ਨੇ ਕਿਹਾ ਸੀ, ਮਨ ਨੂੰ ਚੜ੍ਹਦੀ ਕਲਾ 'ਚ ਰੱਖੀਂ ਤੇ ਸਰਬੱਤ ਦਾ ਭਲਾ ਮੰਗੀਂ। ਇਹ ਸਿੱਖ ਦਾ ਉਦੇਸ਼ ਹੈ, ਠੀਕ ਹੈ ਜੀ। ਪੋਜ਼ੀਟਿਵ ਰਹੋ, ਗੁਰਬਾਣੀ ਪੜ੍ਹੋ, ਉਹਦੀ ਯਾਦ ਦਿਮਾਗ ਦੇ ਵਿੱਚ ਫਾਲਤੂ ਗੱਲਾਂ ਨਾ ਚੱਲਣ ਦਿਓ, ਉਹਦੀ ਯਾਦ ਦੇ ਵਿੱਚ ਰਹੋ ਤੇ ਤੁਸੀਂ ਆਪਣੇ ਆਪ ਦੇਖੋ ਤੁਹਾਡੇ ਜੀਵਨ ਦੇ ਵਿੱਚ ਤਬਦੀਲੀ ਆਵੇਗੀ, ਤੁਹਾਡੇ ਜੀਵਨ ਦੇ ਵਿੱਚ ਖੁਸ਼ੀ ਦੀ ਲਹਿਰ ਚੱਲੇਗੀ, ਤੁਹਾਡਾ ਜੋ ਜੀਵਨ ਆ ਉਹ ਆਨੰਦਮਈ ਬਣ ਜਾਵੇਗਾ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਜਿਸ ਪਰਮਾਤਮਾ ਦੇ ਨਾਲ ਮੈਂ ਜੁੜਨ ਨੂੰ ਤੈਨੂੰ ਕਹਿ ਰਿਹਾ ਨਾ, ਸਭ ਸੁੱਖ ਦਾਤਾ ਰਾਮ ਹੈ। ਰਾਮ ਦਾ ਮਤਲਬ ਕਿਸੇ ਸਰੀਰ ਦੇ ਨਾਲ ਨਾ ਜੁੜ ਜਿਓ, ਕਿਸੇ ਵੀ ਮਨੁੱਖ ਦਾ ਨਾਮ ਰਾਮ ਹੋ ਸਕਦਾ ਹੈ। ਰਾਮ ਦਾ ਮਤਲਬ ਹੁੰਦਾ ਸਾਰਿਆਂ 'ਚ ਰਮਿਆ ਹੋਇਆ ਪਰਮਾਤਮਾ ਵਾਹਿਗੁਰੂ। ਉਹ ਇੱਕ ਅਦੁੱਤੀ ਸ਼ਕਤੀ ਹੈ। ਅਸੀਂ ਆਪਣੇ ਇਲਾਕੇ ਦੇ ਹਿਸਾਬ ਨਾਲ, ਅਸੀਂ ਆਪਣੇ ਲੈਂਗੁਏਜ ਦੇ ਹਿਸਾਬ ਦੇ ਨਾਲ ਅਸੀਂ ਉਹਨੂੰ ਕਿਸੇ ਵੀ ਨਾਮ ਦੇ ਨਾਲ ਪੁਕਾਰ ਸਕਦੇ ਹਾਂ। ਕੋਈ ਵਾਹਿਗੁਰੂ ਕਹੇ, ਕੋਈ ਅੱਲਾ ਕਹੇ, ਕੋਈ ਰਾਮ ਕਹੇ, ਇਹ ਚੀਜ਼ਾਂ ਦਾ ਰੌਲਾ ਨਹੀਂ ਹੈ। ਪਰ ਕਿਸੇ ਮਨੁੱਖ ਦੇ ਨਾਲ ਨਹੀਂ ਜੁੜਨਾ। ਇੱਕ ਅਦੁੱਤੀ ਸ਼ਕਤੀ ਨੂੰ ਬਿਆਨ ਕੀਤਾ ਗੁਰੂ ਪਾਤਸ਼ਾਹ ਜੀ ਨੇ। ਧੰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਜਿਹੜਾ ਸਾਰੇ ਸੁੱਖਾਂ ਦਾ ਦਾਤਾ ਰਾਮ ਆ ਨਾ, ਉਹਦੇ ਨਾਲ ਤੂੰ ਜੁੜਨਾ ਕਰ। ਉਹਦੇ ਨਾਲ ਜੁੜੇਗਾ ਤਾਂ ਤੇਰੀ ਜ਼ਿੰਦਗੀ ਦੇ ਵਿੱਚ ਖੁਸ਼ੀ ਦੀ ਲਹਿਰ ਚੱਲੇਗੀ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਕਹੋ ਨਾਨਕ ਸੁਣ ਰੇ ਮਨਾ, ਤੈ ਸਿਮਰਤ ਗਤ ਹੋਏ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਆ, ਤੂੰ ਕਿੱਥੇ ਮਰਜ਼ੀ ਭੱਜਿਆ ਫਿਰ ਭਲਿਆ, ਜੇ ਤੂੰ ਚਾਹੁੰਦਾ ਨਾ ਮੇਰੀ ਗਤੀ ਹੋ ਜੇ, ਤੇ ਉਸ ਪਰਮਾਤਮਾ ਨੂੰ ਸਿਮਰਿਆ ਗਤੀ ਹੋਣੀ ਆ, ਜਿਹੜਾ ਤੈਨੂੰ ਵਿਕਾਰਾਂ ਦੇ ਵਿੱਚੋਂ ਕੱਢ ਸਕਦਾ ਹੈ, ਜਿਹੜਾ ਨੇ ਖਸਮਿਆਂ ਦਾ ਖਸਮ ਹੈ, ਜਿਹੜਾ ਸਾਰੀ ਦੁਨੀਆ ਨੂੰ ਚਲਾਉਣ ਵਾਲਾ। ਜਦੋਂ ਤੱਕ ਉਹਦਾ ਤੂੰ ਨਾਮ ਨਹੀਂ ਜਪਦਾ, ਉਹਦੇ ਨਾਮ ਦੇ ਨਾਲ ਨਹੀਂ ਨਾ ਜੁੜਦਾ, ਓਨਾ ਚਿਰ ਤੇਰੀ ਗਤੀ ਨਹੀਂ ਹੁੰਦੀ। ਅੱਜ ਕੱਲ੍ਹ ਦੁਨੀਆ ਤੇ ਰਿਵਾਜ ਚੱਲੇ ਵੇ ਬਹੁਤ ਪੁਰਾਣੇ, ਪਰੰਪਰਾ ਚੱਲੀਆਂ ਹੋਈਆਂ। ਅਸੀਂ ਵੀ ਉਹ ਪਰੰਪਰਾ ਦੇ ਵਿੱਚ ਬਹੁਤੇ ਬੰਦੇ ਫਸੇ ਰਹਿੰਦੇ ਆ ਕਿ ਮਰਨ ਤੋਂ ਬਾਅਦ ਬੰਦੇ ਦੀ ਅਸੀਂ ਗਤੀ ਕਰਾਉਂਦੇ ਹਾਂ। ਉਹ ਭਲਿਓ, ਜਿਹਦੀ ਜਿਉਂਦੇ ਜੀ ਨਹੀਂ ਗਤੀ ਹੋਈ, ਜਿਹਨੇ ਪਰਮਾਤਮਾ ਦੀ ਯਾਦ 'ਚ ਹੀ ਨਹੀਂ ਜੁੜ ਕੇ ਬੈਠਾ, ਉਹਦੀ ਮਰਿਆਂ ਤੋਂ ਬਾਅਦ ਕਿਹੜੀ ਗਤੀ ਕਰਾਉਣੀ ਹੈ? ਮਰਿਆਂ ਤੋਂ ਬਾਅਦ ਗਤੀ ਨਹੀਂ ਕਰਾਉਣੀ। ਗੁਰੂ ਤੇਗ ਬਹਾਦਰ ਸਾਹਿਬ ਜੀ ਸਾਨੂੰ ਸਿੱਖਿਆ ਦਿੰਦੇ ਆ, ਕਹਿੰਦੇ ਜਿਉਂਦੇ ਜੀ ਉਸ ਪਰਮਾਤਮਾ ਦੇ ਨਾਲ ਜੁੜਨਾ ਕਰ, ਉਸ ਵਾਹਿਗੁਰੂ, ਉਸ ਰਾਮ ਦੀ ਯਾਦ ਦੇ ਵਿੱਚ ਜੁੜਿਆ ਕਰ, ਤਾਂ ਕਰਕੇ ਤੈਨੂੰ ਜਿਉਂਦੇ ਜੀ ਤੇਰੇ ਜੀਵਨ ਦੀ ਗਤੀ ਹੋ ਜਾਵੇਗੀ। ਅੱਜ ਆਪਾਂ ਇੰਨੀਆਂ ਕੁ ਵਿਚਾਰਾਂ ਤੁਹਾਡੇ ਨਾਲ ਕਰਨੀਆਂ ਸੀ। ਹੋਈਆਂ ਗਲਤੀਆਂ ਤੋਂ ਖਿਮਾ ਦੇ ਜਾਚਕ ਹਾਂ। ਸਤਿਗੁਰੂ ਜੀ ਬਖਸ਼ਣਹਾਰ ਹੈ, ਆਪ ਸਾਰੇ ਬਖਸ਼ਣਯੋਗ ਹੈ। ਦਾਸ ਤੇ ਕਿਰਪਾ ਕਰਨੀ, ਹੋਈਆਂ ਗਲਤੀਆਂ ਤੋਂ ਖਿਮਾ ਦੇ ਜਾਚਕ ਮਾਫੀ ਮੰਗਦੇ ਹਾਂ।
ਗੁਰੂ ਅੱਗੇ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਅੱਗੇ ਤੋਂ ਸੋਝੀ ਬਖਸ਼ਣਾ ਗੁਰਬਾਣੀ ਦੀਆਂ ਵਿਚਾਰਾਂ ਕਰਨ ਦੀ। ਤੇ ਮੇਰੀ ਇੱਕ ਬੇਨਤੀ ਹੈ ਤੁਹਾਡੇ ਸਾਰਿਆਂ ਦੇ ਅੱਗੇ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਨਾ, ਤਾਂ ਕਿ ਆਪਾਂ ਹੋਰ ਗੁਰਬਾਣੀ ਦੀਆਂ ਇਸੇ ਤਰ੍ਹਾਂ ਵੀਡੀਓ, ਇਤਿਹਾਸ ਦੀਆਂ ਵੀਡੀਓ ਬਣਾਉਂਦੇ ਰਹੀਏ। ਤੇ ਤੁਸੀਂ ਮੇਰਾ ਸਾਰਿਆਂ ਨੇ ਸਹਿਯੋਗ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।